ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਮਤਲਬ ਕਿ ਇਸ ਕਾਲਨੀ ਦਾ ਸੁਧਾਰ ਕੀਤਾ ਜਾਏ, ਕਿਉਂਕਿ ਇੱਥੇ ਵੀ ਇਨਸਾਨ ਰਹਿੰਦੇ ਹੈ। ਇਹ ਤਾਂ ਇੱਕ ਜੰਗਲ ਬਣਿਆ ਹੋਇਆ ਹੈ। ਇੰਨੇ ਜ਼ਹਿਰੀਲੇ ਜਾਨਵਰ, ਅੱਜ ਕੱਲ੍ਹ ਮੌਸਮ ਬਾਰਿਸ਼ਾਂ ਦਾ ਹੈਗਾ ਹੈ, ਇੰਨੇ ਐਕਸੀਡੈਂਟ ਹੁੰਦੇ ਹੈ। ਐਕਟਿਵਾ ਤੇ ਸਭ ਜੋਬ ਵਾਲੇ ਇੱਥੇ ਰਹਿੰਦੇ ਹੈਗੇ ਹੈ। ਫੀਮੇਲਸ ਜਿਹੜੀਆਂ ਹੈਗੀਆਂ ਮੋਸਟਲੀ ਆਪਣੀਆਂ ਐਕਟਿਵਾ ਤੇ ਡਰਾਈਵ ਕਰਦੀਆਂ ਹੈਗੀਆਂ, ਇੰਨਾ ਗਿਰਦੀਆਂ, ਲੱਤ ਬਾਂਹ ਟੁੱਟਦੀਆਂ ਹੈਗੀਆਂ। ਦੱਸੋ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈ। ਇੰਨੀ ਗੰਦਗੀ ਤਾਂ ਵੈਸੇ ਕਿਤੇ ਹੋਣੀ ਵੀ ਨਹੀਂ ਚਾਹੀਦੀ ਜਿੰਨੀ ਕਿ ਆਹ ਸੀਵਰੇਜ ਦੇ ਕਾਰਨ ਇੰਨੀ ਗੰਦੀ ਸਮੈਲ ਆਉਂਦੀ ਹੈ। ਇੱਕ ਬਿਮਾਰੀ ਦਾ ਘਰ ਹੈ ਬਹੁਤ ਜ਼ਿਆਦਾ। ਜਗ੍ਹਾ ਜਗ੍ਹਾ ਤੇ ਪਾਣੀ ਇਕੱਠਾ ਹੋਇਆ ਪਿਆ ਹੈ।
ਸਿਹਤ ਵਿਭਾਗ ਦੀ ਟੀਮ ਵਗੈਰਾ ਕਦੇ ਆਈ ਇੱਥੇ?
ਕੁਛ ਵੀ ਨਹੀਂ, ਕਦੇ ਵੀ ਨਹੀਂ, ਕੋਈ ਵੀ ਨਹੀਂ ਆਇਆ। ਇੰਨਾ ਹੁਣ ਮੱਛਰੀ ਤਾਂ ਇੰਨੀ ਜ਼ਿਆਦਾ ਹੋਈ ਪਈ ਹੈ, ਜਦ ਕਿ ਮਲੇਰੀਆ, ਡੇਂਗੂ ਸਭ ਕੁਝ, ਮੈਂ ਕਹਿੰਦੀ ਹਾਂ ਜੋ ਨਹੀਂ ਬਿਮਾਰੀਆਂ ਉਹ ਸਾਰੀਆਂ ਇੱਥੇ ਹੀ ਤੁਹਾਨੂੰ ਮਿਲਣਗੀਆਂ।
ਕਹਿਣਾ ਚਾਹੁੰਦੇ ਹਾਂ ਵੀ ਸਾਡੀ ਕਲੋਨੀ ਵੱਲ ਧਿਆਨ ਦਿੱਤਾ ਜਾਵੇ। ਅਸੀਂ ਬਹੁਤ ਵਾਰ ਪਰਸਨਲੀ ਮਿਲ ਚੁੱਕੇ ਹਾਂ ਆਪਣੇ ਸੇਖੋਂ ਸਾਹਿਬ ਨੂੰ, ਕਿਉਂਕਿ ਮੇਰੀ ਆਪਣੀ ਐਕਟਿਵਾ ਤੋਂ ਗਿਰ ਕੇ ਆਹ ਬਾਂਹ ਟੁੱਟੀ ਹੈ, ਆਪਰੇਸ਼ਨ ਹੋਇਆ ਮੇਰਾ। ਮੇਰਾ ਉਦੋਂ ਆਪਰੇਸ਼ਨ ਹੋਇਆ ਹੋਇਆ ਸੀ, ਉਦੋਂ ਅਸੀਂ ਗਏ ਹਾਂ ਸਪੈਸ਼ਲ ਕਹਿਣ ਵੀ ਆ ਮੇਰੇ ਨਾਲ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ। ਸਾਡੀ 2018 ਦੀ ਪੱਟੀ ਹੋਈ ਆ। ਜਦੋਂ ਸਾਡੇ ਸੀਵਰੇਜ ਪਿਆ 2018 'ਚ, ਸਾਡੀਆਂ ਇੱਟਾਂ ਵੀ ਪੱਟ ਕੇ ਲੈ ਗਏ। ਪਹਿਲਾਂ ਇੱਟਾਂ ਦੀ ਸੀ, ਉਹੀ ਰਹਿਣ ਦਿੰਦੇ, ਉਹੀ ਠੀਕ ਸੀ। ਜਿੰਨਾ ਜਿੰਨਾ ਸੀਵਰੇਜ ਪਾਉਣਾ ਉਨੀਆਂ ਇੱਟਾਂ ਪੱਟੋ, ਸਾਰੀਆਂ ਠੇਕੇਦਾਰ ਪੱਟ ਕੇ ਲੈ ਗਿਆ, ਵੇਚਤੀਆਂ। 2018 ਤੋਂ ਅਸੀਂ ਸਫਰ ਕਰ ਰਹੇ ਹਾਂ। ਅਸੀਂ ਇੰਨੀ ਵਾਰ ਜਾ ਚੁੱਕੇ ਹਾਂ, ਅਸੀਂ ਥੱਕ ਚੁੱਕੇ ਹਾਂ ਸੇਖੋਂ ਕੋਲ ਜਾ ਜਾ ਕੇ। ਹੁਣ ਅਸੀਂ ਇੱਥੇ ਕਦੀ ਵੀ ਨਹੀਂ ਆਏ। ਖੈਰ।
ਅਸੀਂ ਪਹਿਲਾਂ ਵੀ ਜਾ ਚੁੱਕੇ MLA ਸਾਹਿਬ ਕੋਲੇ, ਦੋ ਤਿੰਨ ਵਾਰੀ ਗਏ ਆ, ਸਾਰੇ ਗਲੀਆਂ ਵਾਲੇ ਇਕੱਠੇ ਹੋ ਕੇ ਗਏ, ਸਾਡੇ ਪਿੱਛੇ ਅਸੀਂ ਰਹਿੰਦੇ ਆ। ਤੇ ਉਹ ਕਹਿੰਦੇ ਵੀ ਹੋ ਜਾਊਗਾ, ਹੁਣ ਗ੍ਰਾਂਟ ਆਈ ਹੋਈ ਹੈ, ਹੁਣ ਕੰਮ ਛੇਤੀ ਸ਼ੁਰੂ ਹੋਣ ਵਾਲਾ ਹੈ। ਤੇ ਵੀ ਮੈਂ ਕਿਹਾ, ਅਸੀਂ ਪੁੱਛਿਆ ਸੀ, ਸਰ ਕਦੋਂ ਕੁ ਤੱਕ ਸ਼ੁਰੂ ਹੋਣ ਵਾਲਾ, ਮਤਲਬ ਕਿੰਨੇ ਕੁ ਦਿਨ ਲੱਗਣਗੇ? ਉਹ ਕਹਿੰਦੇ ਸੀ ਵੀ ਬਸ ਤੁਸੀਂ 15-20 ਦਿਨ ਖੜ੍ਹ ਜਾਓ, ਬਸ ਹੋ ਜੂ ਕੰਮ ਸ਼ੁਰੂ ਹੋ ਜੂ, ਛੇਤੀ ਹੋਣ ਵਾਲਾ ਹੁਣ ਕੰਮ ਤੁਹਾਡਾ, ਇੱਧਰਲੇ ਹੀ ਕਰਨਾ ਹੁਣ ਜੋ ਕਰਨਾ। ਲੇਕਿਨ ਨਹੀਂ ਜੀ, ਫਿਰ ਕੋਈ ਨਹੀਂ ਆਉਂਦਾ ਨਾ, ਮੁੜ ਕੇ ਫਿਰ ਅਸੀਂ ਹੋ ਕੇ ਮੁੜੇ ਆਉਣੇ ਆ।
ਸਰਕਾਰਾਂ ਵੇਖ ਲਈਆਂ ਹੁਣ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ, ਤਾਂ ਕੋਈ ਵੀ ਨਹੀਂ ਹੈ। ਪਰ ਮਾੜਾ ਮੋਟਾ ਆ ਕੇ ਵਿਚਰਨ ਤਾਂ ਸਹੀ, ਸਾਨੂੰ ਆ ਕੇ ਗੱਲਬਾਤ ਤਾਂ ਕਰਨ। ਗੱਲਬਾਤ ਆਮ ਪਾਰਟੀ ਨੇ ਆ ਕੇ ਗੱਲਬਾਤ ਵੀ ਅੱਜ ਤੱਕ ਨਹੀਂ ਕੀਤੀ ਸਾਡੇ ਏਰੀਏ 'ਚ। ਵੋਟਾਂ ਤੋਂ ਪਹਿਲਾਂ ਵੀ ਮੈਂ ਅੱਜ ਤੱਕ ਦੇਖਿਆ ਹੀ ਨਹੀਂ ਕਿਤੇ ਐਮਐਲਏ ਹੈ ਕਿੱਥੇ, ਕੌਣ ਹੈ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਪਰ ਫਰੀਦਕੋਟ 'ਚ ਸਭ ਠੀਕ ਨਹੀਂਗਾ। ਫਰੀਦਕੋਟ ਦੇ ਸ਼ਹਿਬਾਜ਼ ਨਗਰ ਦੇ ਜੋ ਮੁਹੱਲਾ ਵਾਸੀ ਆ, ਉਹ ਇਕੱਠੇ ਹੋਏ। ਹੁਣ 1000 ਤੋਂ ਵੱਧ ਵੋਟ ਹੈ ਇਸ ਏਰੀਏ 'ਚ ਤੇ ਪਰ ਨਾ ਤਾਂ ਹਜੇ ਤੱਕ ਕੋਈ MLA, ਨਾ ਸਪੀਕਰ ਵਿਧਾਨ ਸਭਾ, ਨਾ ਨਗਰ ਕੌਂਸਲ ਦਾ ਪ੍ਰਧਾਨ ਤੇ ਨਾ ਹੀ ਕੋਈ ਹੋਰ ਇਸ ਏਰੀਏ 'ਚ ਹਜੇ ਤੱਕ ਪਹੁੰਚਿਆ।
ਲੋਕ ਇਕੱਠੇ ਹੋਏ ਹੋਏ ਆ, ਉਹ ਦੱਸਦੇ ਆ ਵੀ ਆਹ ਛੱਪੜ ਹੈ ਤਾਂ ਪੂਰਾ ਏਰੀਏ ਦੇ ਵਿੱਚ ਗੰਦ ਇਕੱਠਾ ਹੋਇਆ ਹੋਇਆ, ਕੋਈ ਸੁਣਦਾ ਨਹੀਂਗਾ। ਵੋਟਾਂ ਦੇ ਦਿਨਾਂ ਦੇ ਵਿੱਚ ਕੋਈ ਨਾ ਕੋਈ ਆ ਜਾਂਦਾ, ਗੱਲਬਾਤ ਸੁਣ ਜਾਂਦਾ, ਅੱਗੇ ਪਿੱਛੇ ਕੋਈ ਨਹੀਂ ਆਉਂਦਾ ਇੱਥੇ। ਸਾਰੇ ਲੋਕ ਪਰੇਸ਼ਾਨ ਆ। ਉਹ ਕਹਿੰਦੇ ਆ ਵੀ ਨਾ ਤਾਂ ਇਸ ਏਰੀਏ ਦੀਆਂ ਸੜਕਾਂ ਹਜੇ ਤੱਕ ਬਣੀਆਂ, ਨਾ ਇਸ ਏਰੀਏ ਦਾ ਸੀਵਰੇਜ ਸਿਸਟਮ ਦਾ ਕੋਈ ਹੱਲ ਹੋਇਆ ਤੇ ਨਾ ਹੀ ਹਜੇ ਤੱਕ ਕਿਸੇ ਹੋਰ ਨੇ ਇੱਥੇ ਆ ਕੇ ਕੋਈ ਇਹਨਾਂ ਦੀ ਸਾਰ ਲਈ ਹੈ। ਨਰਕ ਦੀ ਜ਼ਿੰਦਗੀ ਇੱਕ ਇਹ ਮਹੱਲਾ ਵਾਸੀ ਕੱਟ ਰਹੇ ਆ। ਲਵਾਰਸ ਏਰੀਏ ਦੀ ਤਰ੍ਹਾਂ ਇਹ ਸ਼ਹਿਬਾਜ਼ ਨਗਰ ਛੱਡਿਆ ਹੋਇਆ, ਸਿਰਫ ਵੋਟਾਂ ਲਈ ਇਸ ਏਰੀਏ 'ਚ ਲੋਕ ਆਉਂਦੇ ਆ। ਮਹੱਲਾ ਵਾਸੀ ਇਕੱਠੇ ਹੈਗੇ ਆ, ਕਰਦੇ ਆ ਗੱਲਬਾਤ, ਉਹਨਾਂ ਨਾਲ ਪੁੱਛਦੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਕੀ ਇਹ ਗੱਲ ਕੀ ਹੋ ਗਈ, ਇਕੱਠੇ ਹੋਣਾ ਪੈ ਗਿਆ?
ਗੱਲ ਮਜਬੂਰ ਹੋ ਗਏ, ਇੱਥੇ ਪਾਣੀ ਲੀਕ ਹੋਈ ਜਾਂਦਾ, ਰਸਤਾ ਜਾਣਾ ਆਉਣੇ ਵਾਸਤੇ ਕੋਈ ਰਸਤਾ ਨਹੀਂ। ਜੋ ਬਾਹਰੋਂ ਕੋਈ ਆਉਣਾ ਹੁੰਦਾ ਉਹਨੂੰ ਆਉਣ ਦਾ ਰਸਤਾ ਨਹੀਂ ਹੁੰਦਾ। ਮੈਨੂੰ 30 ਸਾਲ ਹੋ ਗਏ ਇਸ ਜਗ੍ਹਾ 'ਤੇ ਰਹਿੰਦੇ ਨੂੰ। ਜਦੋਂ ਇੱਥੇ ਝੋਨੇ ਲੱਗਦੇ ਸੀ ਉਦੋਂ ਆਉਣਾ ਜਾਣਾ ਸੌਖਾ ਸੀਗਾ, ਹੁਣ ਸਾਨੂੰ ਬਹੁਤ ਜ਼ਿਆਦਾ ਔਖਾ ਹੋਇਆ ਪਿਆ। 7 ਸਾਲ ਹੋ ਗਏ। ਪਹਿਲਾਂ ਸਾਡੇ ਲੱਗੀ ਸੀ ਇੱਟਾਂ ਦੀ ਸੜਕਾਂ ਬਣੀਆਂ ਸੀ, ਉਹ ਪੱਟ ਕੇ ਲੈ ਗਏ ਆ, ਸੀਵਰੇਜ ਪਾਤਾ, ਲੇਕਿਨ ਅੱਜ ਤੱਕ ਉਦੋਂ ਬਾਅਦ ਕੋਈ ਆਇਆ ਨਹੀਂ। 5 ਸਾਲ ਹੋ ਗਏ, ਉਦੋਂ ਬਾਅਦ ਸਾਡੇ ਏਰੀਏ 'ਚ ਕੋਈ ਵੀ ਬੰਦਾ ਨਹੀਂ ਆਇਆ। ਸਾਡੇ ਬੰਦੇ ਨੂੰ ਆਉਣਾ ਜਾਣਾ ਬੜਾ ਹੀ ਔਖਾ ਹੋਇਆ ਪਿਆ। ਜਿੰਦੀ ਹੁਣ ਤੁਸੀਂ ਆਪ ਵੀ ਦੇਖ ਲਿਆ, ਹੋਰ ਵੀ ਕਿਸੇ ਨੂੰ ਦਿਖਾਣਾ ਦਿਖਾ, ਸਾਡੇ ਤੋਂ ਇਲਾਵਾ ਹੋਰ ਕਿਸੇ ਬੰਦੇ ਨੂੰ ਦਿਖਾਣਾ ਚਾਹੁੰਦੇ ਤਾਂ ਦਿਖਾ ਲਓ ਆ ਕੇ, ਪਰ ਆਉਣਾ ਜਾਣਾ ਬਹੁਤ ਮੁਸ਼ਕਲ ਆ, ਬਿਮਾਰੀ ਫੈਲਣ ਦਾ ਡਰ ਹੈ।
ਵਿਧਾਇਕ ਨਾਲ ਕਦੇ ਗੱਲਬਾਤ ਹੋਈ ਇਸ ਮਸਲੇ ਦੇ ਉੱਪਰ ਜਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਕਦੇ ਗੱਲਬਾਤ ਹੋਈ ਹੋਵੇ ਵੀ ਆਈ ਏਰੀਆ ਤਾਂ ਆ ਕੇ ਵੇਖ ਲਓ?
ਕਮੇਟੀ ਜੋ ਪ੍ਰਧਾਨ ਆ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਸਾਨੂੰ ਆਸ਼ਵਾਸਨ ਵੀ ਦਿੱਤਾ ਸੀ ਕਿ ਅਸੀਂ ਤੁਹਾਡੇ ਸੜਕਾਂ ਦਾ ਬੰਦੋਬਸਤ ਕਰਾਂਗੇ, ਤੁਹਾਡਾ ਸੀਵਰੇਜ ਦਾ ਬੰਦੋਬਸਤ ਕਰਾਂਗੇ, ਪਰ ਅੱਜ ਤੱਕ ਉਹਨਾਂ ਨੇ ਵੀ ਉਹ ਗੱਲ ਮੰਨੀ ਜ਼ਰੂਰ, ਪਰ ਕੰਪਲੀਟ ਨਹੀਂ ਹੋਈ ਹੈ।
ਕੀ ਨਾਮ ਆ ਬਾਈ?
ਹਰਮੰਦਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਆ ਏਰੀਏ ਨੂੰ ਲੈ ਕੇ?
ਕਹਿਣਾ ਇਹ ਚਾਹੁੰਦੇ ਆ ਜੀ, ਜਦ ਅਸੀਂ ਆਏ ਸੀ ਇੱਥੇ ਪੱਕੀਆਂ ਇੱਟਾਂ ਦੀਆਂ ਬੜੀਆਂ ਸੋਹਣੀਆਂ ਸੜਕਾਂ ਬਣੀਆਂ ਸੀ। ਉਸ ਤੋਂ ਬਾਅਦ ਸੀਵਰੇਜ ਪਿਆ ਹੈ, ਉਸ ਤੋਂ ਬਾਅਦ ਨਰਕ ਹੀ ਬਣ ਗਿਆ। ਨਾ ਤਾਂ ਕੋਈ ਸੀਵਰੇਜ ਦਾ ਪ੍ਰਬੰਧ ਹੈ ਇੱਥੇ, ਨਰਕ ਦੀ ਜ਼ਿੰਦਗੀ ਜਿਉਂਦੇ ਆ, ਥਾਂ ਥਾਂ ਤੋਂ ਪਾਣੀ ਲੀਕ ਹੈ। ਪਿੰਡਾਂ 'ਚ ਵੀ ਅੱਜ ਕੱਲ੍ਹ ਇਹ ਹਾਲ ਨਹੀਂ ਹੈਗਾ ਜੋ ਅਸੀਂ ਇੱਥੇ ਰਹਿ ਰਹੇ ਹਾਂ। ਦੋ ਤਿੰਨ ਵਾਰੀ ਅਸੀਂ ਸੇਖੋਂ ਸਾਹਿਬ ਕੋਲੇ ਗਏ ਹਾਂ, MLA ਸਾਹਿਬ ਕੋਲੇ, ਉਹ ਵਿਸ਼ਵਾਸ ਦਵਾ ਦਿੰਦੇ ਆ ਜੀ ਹੋ ਜਾਊਗਾ, ਹੋ ਜਾਊਗਾ, ਹੋ ਜਾਊਗਾ, ਪਰ ਇੱਕ ਵੀ ਡੱਕਾ ਇੱਥੋਂ ਕਿਸੇ ਨੇ ਦੂਹਰਾ ਨਹੀਂ ਕੀਤਾ। ਬੀਬੀਆਂ ਜਦੋਂ ਵੇਲੇ ਕੁਵੇਲੇ ਆਉਂਦੀਆਂ ਵਿਚਾਰੀਆਂ ਡਿੱਗ ਵੀ ਪੈਂਦੀਆਂ ਨੇ, ਮੀਂਹ ਪੈ ਜਾਂਦਾ ਉਦੋਂ ਬੁਰਾ ਹਾਲ ਹੋ ਜਾਂਦਾ ਹੈ, ਬਹੁਤ ਹੀ ਨਰਕ ਬਣਿਆ ਖੜਾ। ਆਹ ਤੁਸੀਂ ਸਾਹਮਣੇ ਦੇਖਿਆ ਹੀ ਹੈ ਕਿਵੇਂ ਛੱਪੜ ਲੱਗਾ, ਬੋ ਆਉਂਦੀ ਹੈ, ਖੜਿਆ ਜਾਂਦਾ ਨਹੀਂ ਇੱਥੇ। ਇਹ ਅੱਗੇ ਬਿਮਾਰੀਆਂ ਹੀ ਪੈਦਾ ਕਰੇਗਾ। ਆਏਗਾ।
ਤੁਸੀਂ ਕੰਪਲੇਂਟ ਕੀਤੀ ਹੈ ਇਸ ਏਰੀਏ ਨੂੰ ਲੈ ਕੇ, ਤਿੰਨ ਚਾਰ ਵਾਰੀ ਮੈਨੂੰ ਪਤਾ ਲੱਗਿਆ ਕੰਪਲੇਂਟ ਕਰਤੀ, ਕੋਈ ਆਇਆ ਜਵਾਬ ਉਹਦਾ? ਕਿਸੇ ਨੇ ਕੁਝ ਦੱਸਿਆ ਵੀ ਕੋਈ?
ਗੱਲ ਹੈ, ਜਿਵੇਂ ਆਪਣੇ ਇਹਨਾਂ ਨੇ ਦੱਸਿਆ ਸਾਹਿਬ ਨੇ ਵੀ ਇਹ ਹਰ ਵਾਰ ਵਿਸ਼ਵਾਸ ਦਵਾ ਦਿੰਦੇ ਆਪਾਂ ਨੂੰ ਵੀ ਮੈਂ 100 ਵਾਰ ਕਰਦਾ ਹੀ, ਅੱਜ ਸ਼ਾਮ ਨੂੰ ਆਉਂਦਾ, ਠੀਕ ਹੈ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਜਿਹੜਾ ਵੀ ਇਹਦੇ 'ਚ ਪ੍ਰਸ਼ਾਸਨ ਹੈਗਾ, ਜਿਹੜੇ ਉਹਦੇ ਅਫਸਰ ਹੈਗੇ ਆ, ਉਹ ਕਹਿ ਦਿੰਦੇ ਪਰ ਆਉਂਦੇ ਨਹੀਂ ਹੈਗੇ ਆ। ਇੱਥੋਂ ਤੱਕ ਕਿ ਇਹ ਜਿਹੜੀ ਖਬਰ ਆਪਣੀ ਵੀ ਹੈਗੀ ਆ, ਇਹਦੀ ਜਿਹੜੀ ਕੰਪਲੇਨ ਹੈਗੀ ਹੈ, ਭਗਵੰਤ ਮਾਨ ਸਾਹਿਬ ਦਾ ਜਿਹੜਾ ਚੀਫ ਸੈਕਟਰੀ ਉੱਥੇ ਤੱਕ ਗਈ ਹੋਈ ਹੈ, ਪਰ ਮੈਨੂੰ ਲੱਗਦਾ ਨਹੀਂ ਉਹਨਾਂ ਨੂੰ ਕੋਈ ਫਰਕ ਪਿਆ, ਕੋਈ ਜੂੰ ਤੱਕ ਨਹੀਂ। ਪ੍ਰਸ਼ਾਸਨ ਨੂੰ ਤੇ ਜਿਹੜੇ ਆਪਣੇ ਲੀਡਰ ਲੋਕ ਹੈਗੇ, MC, ਸਾਰਿਆਂ ਨੂੰ ਪਤਾ ਹੈਗਾ, ਪਰ ਇਹਦਾ ਕੋਈ ਹੱਲ ਨਹੀਂ ਹੋਇਆ।
ਤੇ ਮੈਨੂੰ ਲੱਗਦਾ ਵੀ ਜੇ ਇਸ ਤਰ੍ਹਾਂ ਹੀ ਚੱਲਦਾ ਰਹੂਗਾ, ਮੈਨੂੰ ਨਹੀਂ ਲੱਗਦਾ ਕਿ 10 ਸਾਲ ਤੱਕ ਕੁਛ ਇਹਦਾ ਹੱਲ ਹੋਣ ਵਾਲਾ ਹੈ। ਜਿਵੇਂ ਕਿ ਆਪਾਂ ਦੇਖਿਆ ਛੱਪੜ ਬਣਿਆ ਹੋਇਆ, ਡੇਂਗੀ ਇਹ ਆਪਣਾ ਚਿਕਨਗੁਨੀਆ ਇਹ ਫੈਲੂਗਾ, ਕੋਈ ਇੱਕ ਅੱਧਾ ਜੇ ਚਲਾ ਵੀ ਗਿਆ ਨਾ ਤਾਂ ਵੀ ਸਰਕਾਰ ਨੂੰ ਕੋਈ ਫਰਕ ਪੈਣ ਵਾਲਾ ਨਹੀਂ ਹੈ। ਅਸੀਂ ਤਾਂ ਇਕੱਠ ਕੀਤਾ ਵੀ ਅਸੀਂ ਸਰਕਾਰ ਦੇ ਖਿਲਾਫ ਕੁਛ ਬੋਲੀਏ ਅੱਜ, ਤਾਂ ਕਿ ਸਾਡਾ ਕੰਮ ਹੋ ਸਕੇ।
ਕਈ ਵਾਰੀ ਇਹ ਵੀ ਹੁੰਦਾ ਹੈ ਵੀ ਏਰੀਏ ਦੇ ਲੋਕ ਕਾਂਗਰਸ ਪੱਖੀ ਝੁਕਾਅ ਹੁੰਦਾ ਹੈ, ਕਿਤੇ ਇਹ ਇਹੋ ਜਿਹਾ ਗੱਲ ਤਾਂ ਨਹੀਂ ਕਿ ਵੀ ਲੋਕ ਕਿਸੇ ਹੋਰ ਏਰੀਏ ਪੱਖੀ ਝੁਕਾਅ ਆ ਉਹਨਾਂ ਦਾ, ਤਾਂ ਹੀ MLA ਸਾਹਿਬ ਇੱਧਰ ਧਿਆਨ ਹੀ ਨਹੀਂ ਦੇ ਰਹੇ। ਮੇਰੇ ਖਿਆਲ ਜਿਉਂਦੇ ਜਿੱਤੇ ਇਸ ਏਰੀਏ 'ਚ ਆਏ ਤਾਂ ਨਹੀਂ ਗਏ ਹਜੇ ਤੱਕ।
ਦੇਖੋ ਜੀ, ਆਮ ਆਦਮੀ ਪਾਰਟੀ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਕਿੰਨੀਆਂ ਵੋਟਾਂ ਨਾਲ ਕਿੰਨੇ ਹਾਈ ਲੈਵਲ ਕਿਵੇਂ ਜਿੱਤੀ ਹੈ। ਪੰਜਾਬ ਦੇ ਵਿੱਚ ਮੈਂ ਹੁਣ ਤੱਕ, ਮੇਰੀ ਉਮਰ 50 ਸਾਲ ਤੋਂ ਉੱਪਰ ਹੋ ਗਈ, ਪਰ ਮੈਂ ਇੰਨੀ ਲੀਡ ਨਾਲ ਆਮ ਆਦਮੀ ਪਾਰਟੀ ਜਿਵੇਂ ਜਿੱਤੀ ਹੈ ਨਾ, ਕਦੇ ਨਹੀਂ ਕੋਈ ਹੋਰ ਕੋਈ ਪਾਰਟੀ, ਕਾਂਗਰਸ ਪਾਰਟੀ ਨਹੀਂ ਜਿੱਤੀ, ਕੋਈ ਹੋਰ ਕੋਈ ਪਾਰਟੀ ਇੰਨੀ ਲੀਡ ਨਾਲ ਨਹੀਂ ਜਿੱਤੀ ਜਿੰਨੇ ਇਹ ਜਿੱਤੀ ਸੀ। ਸਾਨੂੰ ਇੰਨਾ ਵਿਸ਼ਵਾਸ ਸੀ ਆਮ ਆਦਮੀ ਪਾਰਟੀ ਦੇ, ਬਹੁਤ ਜ਼ਿਆਦਾ ਸੀਗਾ ਵੀ ਆਮ ਆਦਮੀ ਪਾਰਟੀ ਹੁਣ ਬਈ ਨਵੀਂ ਸਰਕਾਰ ਇੱਕ ਆਈ ਹੈ, ਨਵੀਂ ਸਰਕਾਰ ਉੱਠੀ ਹੈ, ਇਹ ਕੁਛ ਨਾ ਕੁਛ ਕਰੂ, ਪਰ ਥੋੜਾ ਬਹੁਤਾ ਤਾਂ ਸੋਚੋ ਲੋਕਾਂ ਦਾ, ਇਹਨਾਂ ਨੂੰ ਸੋਚਣਾ ਚਾਹੀਦਾ ਹੈ।
ਨਹੀਂ ਸੋਚਦੇ ਤਾਂ 3-0 ਤੇ ਆ ਗਏ ਆ ਸਾਲ ਦੇ ਵਿੱਚ ਵਿੱਚ। ਦੇਖਦੇ ਹੋ ਇਹੋ ਜਿਹਾ ਹਾਲ ਹੀ ਅੱਗੇ ਹੋਣਾ ਇਹਨਾਂ ਦਾ।
ਬਿਲਕੁਲ ਇਹੀ ਹਾਲ ਹੋਣਾ ਹੈ। ਲੋਕਾਂ ਨੇ ਦੇਖ ਲਿਆ ਨਾ, ਪਹਿਲਾਂ ਦੇਖ ਲਿਆ ਵੀ ਬਹੁਮਤ ਦੇਤੀ, ਹੁਣ ਵੀ ਦੁਨੀਆ ਨੇ ਦੇਖਣਾ, ਹੁਣ ਸਾਰੀਆਂ ਸਰਕਾਰਾਂ ਦੇਖ ਲਈਆਂ ਹੁਣ ਕੌਣ ਕੰਮ ਕਰਦਾ ਕੌਣ ਨਹੀਂ ਕਰਦਾ, ਤਾਂ ਕੋਈ ਵੀ ਨਹੀਂ ਹੈ। ਪਰ ਮਾੜਾ ਮੋਟਾ ਆ ਕੇ ਵਿਚਰਨ ਤਾਂ ਸਹੀ, ਸਾਨੂੰ ਆ ਕੇ ਗੱਲਬਾਤ ਤਾਂ ਕਰਨ। ਗੱਲਬਾਤ ਆਮ ਪਾਰਟੀ ਨੇ ਆ ਕੇ ਗੱਲਬਾਤ ਵੀ ਅੱਜ ਤੱਕ ਨਹੀਂ ਕੀਤੀ ਸਾਡੇ ਏਰੀਏ 'ਚ। ਵੋਟਾਂ ਤੋਂ ਪਹਿਲਾਂ ਵੀ ਮੈਂ ਅੱਜ ਤੱਕ ਦੇਖਿਆ ਹੀ ਨਹੀਂ ਕਿੱਥੇ ਐਲਐਮਐਲ ਹੈ, ਕਿੱਥੇ ਕੌਣ ਹੈ, ਸੇਖੋਂ ਸਾਹਿਬ ਕੌਣ ਹੈ।
ਵਿਧਾਇਕ ਨੂੰ ਇੱਥੇ ਇਸ ਏਰੀਏ ਦੇ ਲੋਕਾਂ ਨੇ ਹਜੇ ਤੱਕ ਦੇਖਿਆ ਨਹੀਂਗਾ। ਜੇ ਖਬਰ ਦੇਖਣਗੇ ਤਾਂ ਵਿਧਾਇਕ ਸਾਹਿਬ ਨੂੰ ਇੱਕ ਗੱਲ ਜ਼ਰੂਰ ਕਹਿ ਦਿੰਦੇ ਆ, ਵਿਧਾਇਕ ਸਾਹਿਬ ਤੁਹਾਡੇ ਏਰੀਏ ਦਾ ਇਹ ਮਹੱਲਾ ਹੈ, ਸ਼ਹਿਬਾਜ਼ ਨਗਰ ਹੈ, ਦੱਸ ਦਿੰਦੇ ਆ ਸ਼ਹਿਬਾਜ਼ ਨਗਰ ਹੈ, ਇਹ ਨਿਊ ਕੈਂਟ ਰੋਡ ਤੋਂ ਅੱਗੇ ਜਾਂਦਾ। ਉਸੇ ਏਰੀਏ ਦੀ ਗੱਲ ਕਰ ਰਹੇ ਆ ਜਿਹੜੇ ਏਰੀਏ 'ਚ ਤੁਸੀਂ ਇੱਕ ਵਾਰੀ ਨਿਊ ਕੈਂਟ ਰੋਡ ਦੇ ਮੋੜ ਤੇ ਖੜ ਕੇ ਕਿਹਾ ਸੀ ਵੀ ਇਹ ਲੋਕ ਕਦੇ ਵੀ ਇੱਥੋਂ ਦੇ ਪਰੇਸ਼ਾਨੀ ਨਹੀਂ ਝੱਲਣਗੇ। ਅੱਜ ਇਹੀ ਏਰੀਏ ਦੇ ਔਰਤਾਂ ਵੀ ਖੜੀਆਂ ਹੋਈਆਂ, ਤੁਸੀਂ ਦੇਖ ਲਓ, ਤੇ ਮਹੱਲਾ ਵਾਸੀ ਸਾਰੇ ਖੜੇ ਹੋਏ ਆ। ਕੀ ਕਹਿਣਾ ਚਾਹੁੰਦੇ ਆ ਜੀ? ਕੋਈ ਸੁਣਦਾ ਪਿਆ ਕੋਈ ਇਸ ਏਰੀਏ ਨੂੰ ਲੈ ਕੇ?
ਨਹੀਂ, 2-3 ਮਹੀਨੇ ਤੋਂ ਚੱਲ ਰਿਹਾ ਹੈ ਕੰਮ, ਕੰਪਲੇਂਟ ਕਰਵਾ ਰਹੇ ਨੇ, ਕੋਈ ਸੁਣ ਨਹੀਂ ਰਿਹਾ। ਸਭ ਤੋਂ ਸਾਨੂੰ ਤਾਂ ਦਿੱਕਤ ਆ ਰਹੀ, ਜਿਵੇਂ ਬੱਚੇ ਜਾਂਦੇ ਨੇ ਸਕੂਲ, ਵੈਨ ਵਾਲਾ ਵੀ ਇੱਥੇ ਚੜ੍ਹ ਜਾਂਦਾ ਹੈ, ਉਹ ਬਸ ਉਹ ਵੀ ਕਹਿੰਦਾ ਵੀ ਅੱਗੇ ਨਹੀਂ ਜਾਣਾ, ਨਾਲਾ ਹੈ। ਤੇ ਦੇਖ ਰਹੇ ਹੋ ਬਦਬੂ ਇੰਨੀ ਹੈ, ਸਮੈਲ ਆ ਰਹੀ ਹੈ ਤੇ ਪਰੇਸ਼ਾਨੀ ਹੋ ਰਹੀ ਹੈ, ਲੰਘਣਾ ਮੁਸ਼ਕਿਲ ਹੈ, ਆਟੋ ਵਾਲਾ ਨਹੀਂ ਲੰਘਦਾ ਇੱਥੋਂ। ਤੇ ਬਸ ਇਹ ਦਿੱਕਤ ਹੈ, ਕੱਲ੍ਹ ਨੂੰ ਕੋਈ ਬਿਮਾਰੀ ਹੋ ਜਾਏ ਬੱਚਿਆਂ ਨੂੰ, ਤੇ ਸਭ ਤੋਂ ਵੱਡੀ ਉਹ ਖੁੱਲ੍ਹਾ ਹੈ ਗਟਰ, ਬੱਚਿਆਂ ਨੂੰ ਕੋਈ ਗੱਲਬਾਤ ਹੋ ਜਾਏ, ਫਿਰ ਪ੍ਰਸ਼ਾਸਨ ਜਾਗੂਗਾ, ਉਹਦਾ ਕੋਈ ਫਾਇਦਾ ਨਹੀਂ ਹੈ। ਅਸੀਂ ਚਾਹੁੰਦੇ ਹਾਂ ਹੁਣ ਕੀਤਾ ਜਾਵੇ ਹੱਲ ਇਹਦਾ, ਤੇ ਬਸ।
ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਮਤਲਬ ਕਿ ਇਸ ਕਾਲਨੀ ਦਾ ਸੁਧਾਰ ਕੀਤਾ ਜਾਏ, ਕਿਉਂਕਿ ਇੱਥੇ ਵੀ ਇਨਸਾਨ ਰਹਿੰਦੇ ਹੈ। ਇਹ ਤਾਂ ਇੱਕ ਜੰਗਲ ਬਣਿਆ ਹੋਇਆ ਹੈ। ਇੰਨੇ ਜ਼ਹਿਰੀਲੇ ਜਾਨਵਰ, ਅੱਜ ਕੱਲ੍ਹ ਮੌਸਮ ਬਾਰਿਸ਼ਾਂ ਦਾ ਹੈਗਾ, ਇੰਨੇ ਐਕਸੀਡੈਂਟ ਹੁੰਦੇ ਹੈ। ਐਕਟਿਵਾ ਤੇ ਸਭ ਜੋਬ ਵਾਲੇ ਇੱਥੇ ਰਹਿੰਦੇ ਹੈਗੇ ਹੈ। ਫੀਮੇਲਸ ਜਿਹੜੀਆਂ ਹੈਗੀਆਂ ਮੋਸਟਲੀ ਆਪਣੀਆਂ ਐਕਟਿਵਾ ਤੇ ਡਰਾਈਵ ਕਰਦੀਆਂ ਹੈਗੀਆਂ, ਇੰਨਾ ਗਿਰਦੀਆਂ, ਲੱਤ ਬਾਂਹ ਟੁੱਟਦੀਆਂ ਹੈਗੀਆਂ। ਦੱਸੋ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਇਹਨਾਂ ਚੀਜ਼ਾਂ ਦਾ। ਇੰਨੀ ਗੰਦਗੀ ਤਾਂ ਵੈਸੇ ਕਿਤੇ ਹੋਣੀ ਵੀ ਨਹੀਂ ਚਾਹੀਦੀ ਜਿੰਨੀ ਕਿ ਆਹ ਸੀਵਰੇਜ ਦੇ ਕਾਰਨ ਇੰਨੀ ਗੰਦੀ ਸਮੈਲ ਆਉਂਦੀ ਹੈ। ਇੱਕ ਬਿਮਾਰੀ ਦਾ ਘਰ ਹੈ ਬਹੁਤ ਜ਼ਿਆਦਾ। ਜਗ੍ਹਾ ਜਗ੍ਹਾ ਤੇ ਪਾਣੀ ਇਕੱਠਾ ਹੋਇਆ ਪਿਆ ਹੈ, ਇੰਨਾ ਜੰਗਲ ਬਣਿਆ ਹੋਇਆ ਹੈ, ਇੰਨੇ ਜ਼ਹਿਰੀਲੇ ਜਾਨਵਰ ਨਿਕਲਦੇ ਹੈਗੇ ਹੈ। ਤੇ ਪ੍ਰਸ਼ਾਸਨ ਨੂੰ ਚਾਹੀਦਾ ਨਾ ਕਿ ਇਹਨਾਂ ਚੀਜ਼ਾਂ ਵੱਲ ਥੋੜਾ ਦੇਖਣ ਤੇ
ਕੋਈ ਸਿਹਤ ਵਿਭਾਗ ਦੀ ਟੀਮ ਵਗੈਰਾ ਕਦੇ ਆਈ ਇੱਥੇ?
ਕੁਛ ਵੀ ਨਹੀਂ, ਕਦੇ ਵੀ ਨਹੀਂ, ਕੋਈ ਵੀ ਨਹੀਂ ਆਇਆ। ਇੰਨਾ ਹੁਣ ਮੱਛਰੀ ਤਾਂ ਇੰਨੀ ਜ਼ਿਆਦਾ ਹੋਈ ਪਈ ਹੈ, ਜਦ ਕਿ ਮਲੇਰੀਆ, ਡੇਂਗੂ ਸਭ ਕੁਝ, ਮੈਂ ਕਹਿੰਦੀ ਹਾਂ ਜੋ ਨਹੀਂ ਬਿਮਾਰੀਆਂ ਉਹ ਸਾਰੀਆਂ ਇੱਥੇ ਹੀ ਤੁਹਾਨੂੰ ਮਿਲਣਗੀਆਂ। ਹਰ ਘਰ ਦਾ ਬੰਦਾ ਇੰਨਾ ਬਿਮਾਰ ਹੋਇਆ ਪਿਆ ਇੱਥੇ, ਬਹੁਤ ਪਰੇਸ਼ਾਨ ਹੈ, ਹਰ ਕੋਈ ਬਹੁਤ ਪਰੇਸ਼ਾਨ ਹੈ। ਸਭ ਨੇ ਆਪਣੀ ਵਾਹ ਲਗਾ ਲਈ, ਸਭ ਮਤਲਬ ਕਿ ਜਿੱਥੋਂ ਤੱਕ ਪਹੁੰਚ ਸੀ ਸਭ ਜਾ ਜਾ ਕੇ ਰਿਕੁਐਸਟ ਵੀ ਕਰਕੇ ਆ ਰਿਹਾ, ਪਲੀਜ਼ ਇਸ ਏਰੀਏ ਨੂੰ ਦੇਖੋ, ਇੱਥੇ ਵੀ ਲੋਕ ਵਸਦੇ ਹੈਗੇ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਏਰੀਏ ਦਾ ਵੀ ਸੁਧਾਰ ਕੀਤਾ ਜਾਏ। ਸੜਕਾਂ ਇੰਨੀਆਂ ਖਰਾਬ ਹੈ, ਕਿਤੇ ਪੂਰੇ faridkot 'ਚ ਇੱਦਾਂ ਤੁਹਾਨੂੰ ਦੇਖਣ ਨੂੰ ਮਿਲੇਗਾ ਹੀ ਨਹੀਂ ਜਿੰਨਾ ਕਿ ਇਸ ਏਰੀਏ 'ਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈਗਾ।
ਕਦੇ ਕੋਈ ਆਇਆ ਨਹੀਂ ਗਾ ਇਸ ਏਰੀਏ 'ਚ ਕਿ ਵੇਖਿਆ ਹੀ ਨਹੀਂ ਗਿਆ ਗਾ?
ਮੈਨੂੰ ਤਾਂ ਲੱਗਦਾ ਨਹੀਂ ਕਦੇ ਕੋਈ ਆਏ ਹੋਏ।
ਤੁਸੀਂ ਕਦੇ ਦੇਖਿਆ ਕੋਈ ਇਸ ਏਰੀਏ 'ਚ ਆਉਂਦਾ?
ਮੈਂ ਤਾਂ ਕਦੇ ਕਿਸੇ ਨੂੰ ਨਹੀਂ ਦੇਖਿਆ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਸ ਦਿਨ ਇੱਕ ਅੱਧੇ ਬੰਦੇ ਨੂੰ ਜ਼ਰੂਰ ਇੱਥੇ ਦੇਖਿਆ ਜਾਂਦਾ ਹੈ ਕਿ ਸਾਨੂੰ ਜੀ ਵੋਟ ਦਿਓ, ਬਸ। ਉਸ ਤੋਂ ਬਾਅਦ ਕੋਈ ਇਸ ਕਾਲਨੀ ਦੀ ਕੋਈ ਵਾਹ ਵਾਹੀ ਨਹੀਂ ਹੈ।
ਵੋਟ ਲਈ ਤਾਂ ਸਾਰੇ ਹੀ ਆਉਂਦੇ ਆ, ਅਦਰਵਾਈਜ਼ ਕੋਈ ਨਹੀਂ।
ਪਰ ਨਹੀਂ, ਉਹਨਾਂ ਦਾ ਫਰਜ਼ ਵੀ ਤਾਂ ਹੈਗਾ ਨਾ, ਵੋਟ ਤਾਂ ਸਾਡਾ ਵੀ ਅਧਿਕਾਰ ਹੈ ਕਿ ਅਸੀਂ ਵੋਟ ਦਈਏ। ਅਸੀਂ ਵੀ ਇਸ ਵਾਰ ਇਸ ਸਹੀ ਇਨਸਾਨ ਨੂੰ ਵੋਟ ਦਿੱਤੀ ਕਿ ਵੀ ਕੁਛ ਨਿਆ ਆਏਗਾ, ਨਿਆ ਕੁਛ ਸੁਧਾਰ ਹੋਏਗਾ, ਪਰ ਸਾਨੂੰ ਕਿਤੇ ਕੁਛ ਮਿਲਿਆ ਨਹੀਂ ਹੈ ਕੋਈ ਇੱਦਾਂ ਦਾ ਸੁਧਾਰ।
ਕੀ ਕਹਿਣਾ ਚਾਹੁੰਦੇ ਭੈਣ ਜੀ ਤੁਸੀਂ?
ਹਾਂਜੀ, ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਕਲੋਨੀ ਵੱਲ ਧਿਆਨ ਦਿੱਤਾ ਜਾਵੇ। ਅਸੀਂ ਬਹੁਤ ਵਾਰ ਪਰਸਨਲੀ ਮਿਲ ਚੁੱਕੇ ਹਾਂ ਆਪਣੇ ਸੇਖੋਂ ਸਾਹਿਬ ਨੂੰ, ਕਿਉਂਕਿ ਮੇਰੀ ਆਪਣੀ ਐਕਟਿਵਾ ਤੋਂ ਗਿਰ ਕੇ ਆਹ ਬਾਂਹ ਟੁੱਟੀ ਆ, ਆਪਰੇਸ਼ਨ ਹੋਇਆ ਮੇਰਾ ਉਦੋਂ ਆਪਰੇਸ਼ਨ ਹੋਇਆ ਹੋਇਆ ਸੀ, ਉਦੋਂ ਅਸੀਂ ਗਏ ਹਾਂ ਸਪੈਸ਼ਲ ਕਹਿਣ ਵੀ ਆ ਮੇਰੇ ਨਾਲ ਹਾਦਸਾ ਹੋਇਆ, ਹੋਰ ਕਿਸੇ ਨਾਲ ਨਾ ਹੋਵੇ, ਤੇ ਵੀ ਤੁਸੀਂ ਇਹ ਬਣਾਓ। ਬਸ 15 ਦਿਨ ਮਹੀਨਾ, 15 ਦਿਨ ਮਹੀਨਾ ਐਂ ਕਹਿ ਕੇ ਸਾਨੂੰ ਮਿੱਠੀਆਂ ਗੋਲੀਆਂ ਦੇ ਕੇ ਵਾਪਸ ਕਰ ਦਿੰਦੇ ਆ, ਪਰ ਕਦੀ ਵੀ ਇੱਥੇ ਨਹੀਂ ਆਏ, ਕਿਉਂਕਿ ਇੱਥੇ ਆ ਬਣ ਰਹੀਆਂ ਸੀਗੀਆਂ ਸੜਕਾਂ, ਸਾਰਾ ਸਮਾਨ ਪਿਆ ਹੋਇਆ ਸੀ, ਕੋਈ ਸਪੈਸ਼ਲ ਸਾਡੀ ਕਲੋਨੀ ਲਈ ਕੋਈ ਖਰੀਦਦਾਰੀ ਨਹੀਂ ਸੀ ਕਰਨੀ ਪੈਣੀ ਜਾਂ ਇਹਨਾਂ ਨੂੰ ਪਰਸਨਲ ਆਪਣੀ ਜੇਬ 'ਚੋਂ ਕੁਛ ਨਹੀਂ ਲਾਉਣਾ ਪੈਣਾ ਸੀ। ਇਹ ਤਾਂ ਸਾਰੇ ਸ਼ਹਿਰ ਦਾ ਹੀ ਸੀਗਾ ਵੀ ਬਣ ਰਹੀਆਂ। ਸਾਡੀ 2018 ਦੀ ਪੱਟੀ ਹੋਈ ਆ, ਜਦੋਂ ਸਾਡੇ ਸੀਵਰੇਜ ਪਿਆ 2018 'ਚ ਸਾਡੀਆਂ ਇੱਟਾਂ ਵੀ ਪੱਟ ਕੇ ਲੈ ਗਏ। ਪਹਿਲਾਂ ਇੱਟਾਂ ਦੀ ਸੀ ਉਹੀ ਰਹਿਣ ਦਿੰਦੇ, ਉਹੀ ਠੀਕ ਸੀ, ਜਿੰਨਾ ਜਿੰਨਾ ਸੀਵਰੇਜ ਪਾਉਣਾ ਉਨੀਆਂ ਇੱਟਾਂ ਪੱਟੋ, ਸਾਰੀਆਂ ਠੇਕੇਦਾਰ ਪੱਟ ਕੇ ਲੈ ਗਿਆ, ਵੇਚਤੀਆਂ। 2018 ਤੋਂ ਅਸੀਂ ਸਫ਼ਰ ਕਰ ਰਹੇ ਹਾਂ, ਅਸੀਂ ਇੰਨੀ ਵਾਰ ਜਾ ਚੁੱਕੇ ਹਾਂ, ਅਸੀਂ ਥੱਕ ਚੁੱਕੇ ਹਾਂ ਸੇਖੋਂ ਕੋਲੇ ਜਾ ਜਾ ਕੇ। ਹੁਣ ਅਸੀਂ ਇੱਥੇ ਕਦੀ ਵੀ ਨਹੀਂ ਆਏ, ਬਸ ਸਾਨੂੰ ਐਂ ਹੀ ਕਹਿ ਕੇ ਮੋੜ ਦਿੰਦੇ ਆ, ਮਹੀਨਾ 15 ਦਿਨ, ਮਹੀਨਾ 15 ਦਿਨ ਨੂੰ ਤੁਹਾਡਾ ਬਣ ਜਾਊਗਾ, ਤੁਹਾਡੇ ਆ ਸਾਰੇ ਉਹਦੇ ਨਾਲ ਸਾਫ਼ ਕਰ ਦਿੱਤਾ ਜਾਊਗਾ। ਇਹਦੇ ਵਿੱਚ ਇੰਨੇ ਜ਼ਹਿਰੀਲੇ ਜਾਨਵਰ ਆ, ਸੱਪ ਰਾਤ ਨੂੰ ਦਿਸਦੇ ਆ, ਰਸਤੇ 'ਚੋਂ ਅਸੀਂ ਲੰਘ ਨਹੀਂ ਸਕਦੇ, ਇੰਨਾ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ।
ਬੱਚਿਆਂ ਨੂੰ ਬਾਹਰ ਹੀ ਨਹੀਂ ਕੱਢਦੇ ਅਸੀਂ।
ਅਸੀਂ ਜਦੋਂ ਬਾਰਿਸ਼ ਹੋ ਜਾਏ ਨਾ, ਸਾਡਾ ਡਿਊਟੀ 'ਤੇ ਜਾਣਾ ਮੁਸ਼ਕਲ ਹੋ ਜਾਂਦਾ, ਕਈ ਵਾਰ ਸਾਨੂੰ ਛੁੱਟੀ ਲੈਣੀ ਪੈਂਦੀ ਆ ਵੀ ਅਸੀਂ ਚਲਾ ਕੇ ਜਾ ਹੀ ਨਹੀਂ ਸਕਦੇ, ਇੰਨਾ ਬੁਰਾ।
ਇਹ ਏਰੀਏ 'ਚ ਪਲਾਟ ਵਗੈਰਾ ਕੱਟੇ ਹੋਏ ਆ ਇੱਥੇ ਕਿ ਵੈਸੇ ਹੀ ਹੈ?
ਪਲਾਟ ਸਾਰੇ ਕੱਟੇ ਹੋਏ ਆ, ਪਰ ਇਹ ਆ ਵੀ ਕਿਸੇ ਨੇ ਆਪਣੀ ਮਨੀ ਇਨਵੈਸਟ ਕਰਨ ਵਾਸਤੇ ਲੈ ਕੇ ਰੱਖੇ ਹੋਏ ਆ, ਕੁਛ ਜਿਹੜੇ ਪੈ ਗਏ ਆ ਉਹ ਕੋਈ ਖਰੀਦਦਾਰੀ ਕਰੀ ਜਾਂਦਾ, ਪਰ ਇਹਦੀ ਸਫਾਈ ਕਦੀ ਨਹੀਂ ਹੋਈ। ਅਸੀਂ ਪਰਸਨਲੀ ਇੱਕ ਦੋ ਵਾਰੀ ਜਦੋਂ ਦੇ ਅਸੀਂ ਆਏ ਆ ਕਰਵਾਈ ਆਪ, ਪਰ ਫਿਰ ਹੋ ਜਾਂਦਾ ਉਹ ਇਹਦੇ ਨਾਲ ਬਾਰਿਸ਼ ਨਾਲ ਘਾਹ, ਕੋਈ ਨਹੀਂ ਪੁੱਛਦਾ, ਸਾਡੀ ਕੋਈ ਸਾਰ ਨਹੀਂ ਲੈਂਦਾ ਕੋਈ। ਇਹ ਨਹੀਂ ਵੀ ਸਾਰੇ ਸ਼ਹਿਰ 'ਚ ਐਡੀਆਂ ਜਿਹੜੀਆਂ ਇੱਧਰ ਬਾਜੀਗਰ ਬਸਤੀ, ਇੰਨੀ ਵਧੀਆ ਬਣਾਈ ਹੋਈ ਹੈ। ਸਾਡਾ ਏਰੀਆ 18 ਦਾ ਪੱਟਿਆ ਹੋਇਆ, ਉਹ ਮੇਰਾ ਖਿਆਲ 22 ਦੀ ਗੱਲ ਹੈ, 22 ਦੇ ਵਿੱਚ। ਨਹੀਂ ਨਹੀਂ, ਪੱਟਿਆ ਤਾਂ 18 ਦਾ। ਸਾਡਾ ਇੱਧਰ ਜਿਹੜੀ ਬਾਜੀਗਰ ਬਸਤੀ ਹੈ, ਇਹ 22 ਦੇ ਵਿੱਚ ਜਦੋਂ ਵੋਟਾਂ ਸੀ ਉਦੋਂ ਹੀ ਉਹਨਾਂ ਦੇ ਸਾਰਾ ਸੀਵਰੇਜ ਦਾ ਪਾ ਕੇ, ਪਾਈਪਾਂ ਪਾ ਕੇ, ਨਾਲ ਦੀ ਨਾਲ ਹਾਊਸ ਕਨੈਕਸ਼ਨ ਦੇ ਕੇ, ਨਾਲ ਦੀ ਨਾਲ ਇੰਟਰਲੋਕਿੰਗ ਲੱਗ ਗਈ।
ਲਾਈਟਿੰਗ ਇੰਨੀ ਵਧੀਆ ਆਪਣੇ ਲਾਈਟਿੰਗ ਦਾ ਕੋਈ ਸਿਸਟਮ ਨਹੀਂ ਹੈ।
ਲਾਈਟਿੰਗ, ਸਾਡੇ ਕੋਈ ਲਾਈਟਿੰਗ ਦਾ ਸਿਸਟਮ ਨਹੀਂਗਾ।
ਇੰਨਾ ਹਨੇਰਾ ਰਾਤ ਨੂੰ ਹੁੰਦਾ ਜਦਕਿ ਅੱਜ ਕੱਲ੍ਹ ਮਾਹੌਲ ਇੰਨਾ ਖਰਾਬ ਹੈ।
ਆ ਜਦੋਂ ਪਿੱਛੇ ਜੇ ਐਮਸੀ ਦੀਆਂ ਵੋਟਾਂ ਸੀ ਉਦੋਂ ਸਾਡੇ ਲਾਈਟਾਂ ਲਾ ਕੇ ਗਏ ਆ, ਲਾਤੀਆਂ, ਉਹ ਮੁੜ ਕੇ ਫਿਊਜ਼ ਹੋ ਗਏ, ਬਸ ਮੁੜ ਕੇ ਕੋਈ ਪੁੱਛਦਾ ਹੀ ਨਹੀਂ, ਦੇਖਦਾ ਹੀ ਨਹੀਂ,
ਮੁੜ ਕੇ ਕੋਈ ਦੇਖਦਾ ਹੀ ਨਹੀਂ ਹੈ। ਬਾਰ-ਬਾਰ ਕੰਪਲੇਨ ਕੀਤੀ ਜਾਂਦੀ ਹੈ ਕਿ ਇੰਨਾ ਹਨੇਰਾ ਹੁੰਦਾ ਹੈ, ਸਭ ਡਿਊਟੀ ਵਾਲੇ ਸ਼ਿਫਟਿੰਗ ਡਿਊਟੀ ਹੁੰਦੀ ਹੈ, ਨਾਈਟ 'ਚ ਫੀਮੇਲ ਕੱਲੀ ਵੀ ਆਉਂਦੀ ਹੈ, ਬੜੀ ਪ੍ਰੋਬਲਮ ਆਉਂਦੀ ਹੈਗੀ ਹੈ।
ਕੋਈ ਨਹੀਂ ਦੇਖਦਾ।
ਦੇਖੋ, ਕੋਈ ਸੁਣਵਾਈ ਨਹੀਂ ਹੁੰਦੀ।
ਰਾਤ ਨੂੰ ਅਸੀਂ ਇੱਥੇ ਇਕੱਲੇ ਤੁਰ ਹੀ ਨਹੀਂ ਸਕਦੇ ਕਿਉਂਕਿ ਐ ਸੱਪ ਤੁਰੇ ਫਿਰਦੇ ਹੁੰਦੇ ਆ,
ਬੱਚਿਆਂ ਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ ਕਿਉਂਕਿ ਬੱਚਿਆਂ ਦਾ ਵੀ ਡਰ ਲੱਗਦਾ, ਇੰਨੇ ਜ਼ਹਿਰੀਲੇ ਜਾਨਵਰ ਹੈ, ਘਰਾਂ ਤੱਕ ਤਾਂ ਜ਼ਹਿਰੀਲੇ ਜਾਨਵਰ ਆ ਜਾਂਦੇ ਆ, ਇੰਨਾ ਜੰਗਲ ਹੈ ਇੱਥੇ। ਕਮੇਟੀ ਬਿਲਕੁਲ ਧਿਆਨ ਨਹੀਂ ਦਿੰਦੀ ਹੈ ਇਸ ਚੀਜ਼ ਨੂੰ।
ਕੋਈ ਨਹੀਂ ਸਾਰ ਲੈ ਰਿਹਾ ਸਾਡੀ। ਬਹੁਤ ਵਾਰ ਜਾ ਚੁੱਕੇ ਅਸੀਂ, ਐਪਲੀਕੇਸ਼ਨ ਵੀ ਦੇ ਚੁੱਕੇ ਹਾਂ ਸਾਰੇ ਕਲੋਨੀ ਵਾਲਿਆਂ ਦੀ ਸਾਈਨ ਕਰਵਾ ਕੇ, ਪਰ ਨਹੀਂ ਕੁਛ ਕੋਈ ਨਹੀਂ ਪੁੱਛਦਾ।
ਕੋਈ ਸਾਰ ਨਹੀਂ ਲੈਂਦਾ ਇਸ ਏਰੀਏ ਦੀ। ਵਾਰ-ਵਾਰ ਮੁਹੱਲਾ ਵਾਸੀ ਇਹੀ ਗੱਲ ਕਰ ਰਹੇ ਆ ਵੀ ਇਸ ਏਰੀਏ 'ਚ ਕੋਈ ਲਾਈਟਾਂ ਵੀ ਹੈ ਨਹੀਂ। ਕੈਮਰਾਮੈਨ ਨੂੰ ਕਹਿੰਦਾ ਮੈਂ ਦਿਖਾ ਦਿੰਦਾ ਇੱਕ ਵਾਰੀ, ਨਾ ਤਾਂ ਮਗਰ ਕੋਈ ਲਾਈਟ ਲੱਗੀ ਹੋਈ ਹੈ, ਨਾ ਇਸ ਏਰੀਏ ਦੇ ਵਿੱਚ ਇਹ ਸਰਕੰਡੇ ਆ ਜਿੱਥੇ ਕਹਿ ਰਹੇ ਆ ਵੀ ਸੱਪ ਜਾਂ ਹੋਰ ਕੋਈ ਜਾਨਵਰ ਇਸ ਏਰੀਏ 'ਚ ਹੈਗੇ ਆ। ਜ਼ਿਆਦਾ ਸਮੱਸਿਆ ਇਸੇ ਏਰੀਏ ਦੀ ਕਰਕੇ ਹੈ। ਤੇ ਇੱਕ ਇਹ ਹੈ ਜਿਹੜਾ ਛੱਪੜ ਨੁਮਾ ਇਹ ਬਣਿਆ ਹੋਇਆ ਥਾਂ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਦੇਣ। ਇਹ ਏਰੀਆ ਉਹ ਸਾਰਾ ਜਿੱਥੇ ਇਹ ਬਣਿਆ ਹੋਇਆ, ਗੰਦ ਪਿਆ ਹੋਇਆ, ਲੋਕੀ ਕਹਿੰਦੇ ਆ ਵੀ ਲੰਘਣਾ ਟੱਪਣਾ ਬਹੁਤ ਮੁਸ਼ਕਿਲ ਹੈ। ਮੈਂ ਕਹੂੰਗਾ ਦਿਖਾ ਦੇਣ ਇੱਕ ਵਾਰੀ। ਇਹ ਉਹ ਗੰਦਗੀ ਹੈ ਜਿਹਦੇ ਵਿੱਚ ਦੀ ਲੋਕ ਲੰਘ ਕੇ ਜਾਂਦੇ ਆ। ਲੋਕਾਂ ਨੂੰ ਹਰ ਵਾਰੀ ਇਸੇ ਗੰਦਗੀ ਦੇ ਵਿੱਚ ਲੰਘ ਕੇ ਸਫ਼ਰ ਕਰਨਾ ਪੈਂਦਾ। ਕਿਸੇ ਦਾ ਵੀ ਇਸ ਪਾਸੇ ਧਿਆਨ ਨਹੀਂ। ਤਮਾਮ ਮੁਹੱਲਾ ਵਾਸੀ ਇਕੱਠੇ ਹੋਏ ਸੀ ਤੇ ਉਹਨਾਂ ਦਾ ਕਹਿਣਾ ਸੀ ਵੀ ਜੇ ਸਮੱਸਿਆ ਦਾ ਸਮਾਧਾਨ ਜਾਂ ਕਹਿ ਲਓ ਜਾਂ ਇਹਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ 'ਚ ਵੱਡੇ ਪੱਧਰ ਤੇ ਇਸ ਮੁਹੱਲੇ ਦੇ ਇਕੱਠੇ ਹੋ ਕੇ ਲੋਕ ਸੰਘਰਸ਼ ਵਿੱਢਣਗੇ। ਫਿਰ ਜੋ ਪ੍ਰਸ਼ਾਸਨ ਜਾਗੂਗਾ, ਪਹਿਲਾਂ ਹੀ ਇਸ ਪਾਸੇ ਆ ਕੇ ਧਿਆਨ ਦੇ ਲਏ ਤਾਂ ਜੋ ਲੋਕ ਨਰਕ ਦੀ ਜ਼ਿੰਦਗੀ ਤੋਂ ਰਾਹਤ ਪਾ ਲੈਣ। ਤੁਸੀਂ ਦੇਖ ਰਹੇ ਸੀ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।